ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿਖੇ ਡਾਕਟਰਾਂ ਵੱਲੋਂ ਕੀਤਾ ਉਪਰਾਲਾ, ਇੱਕ ਬਜ਼ੁਰਗ ਮਰੀਜ਼ ਦੇ ਬਦਲੇ ਗੋਡੇ, ਸਿਵਲ ਹਸਪਤਾਲ 'ਚ ਪਹਿਲੀ ਵਾਰ ਹੋਇਆ ਅਜਿਹਾ ਆਪਰੇਸ਼ਨ। ਆਯੁਸ਼ਮਾਨ ਕਾਰਡ ਰਾਹੀਂ ਬਿਨਾਂ ਕਿਸੇ ਖਰਚ ਤੋਂ ਮਰੀਜ਼ ਨੂੰ ਮਿਲਿਆ ਇਲਾਜ। ਨਿੱਜੀ ਹਸਪਤਾਲ 'ਚ ਅਜਿਹੇ ਆਪਰੇਸ਼ਨ ਲਈ ਮਰੀਜ਼ ਤੋਂ ਲਏ ਜਾਂਦੇ ਨੇ 1.5 ਤੋਂ 2 ਲੱਖ ਰੁਪਏ। ਜ਼ਿਲ੍ਹਾ ਪਠਾਨਕੋਟ ਦਾ ਸਿਵਲ ਹਸਪਤਾਲ, ਜਿੱਥੇ ਪਠਾਨਕੋਟ ਦੇ ਨਾਲ-ਨਾਲ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮਰੀਜ਼ ਵੀ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ ਅਤੇ ਸਿਹਤ ਸਹੂਲਤਾਂ ਦੇ ਨਾਮ ਤੇ ਪਹਿਲਾਂ ਹੀ ਜ਼ਿਲ੍ਹਾ ਪਠਾਨਕੋਟ ਦਾ ਨਾਮ ਮੋਹਰੀ ਆਉਂਦਾ ਹੈ ਅਤੇ ਅੱਜ ਇੱਕ ਵਾਰ ਮੁੜ ਹਸਪਤਾਲ ਦੇ ਡਾਕਟਰਾਂ ਨੇ ਅਜਿਹਾ ਉਪਰਾਲਾ ਕਰ ਵਿਖਾਇਆ ਹੈ, ਜਿਸ ਨਾਲ ਗਰੀਬ ਲੋਕਾਂ ਦਾ ਲੱਖਾਂ ਰੁਪਏ ਦਾ ਇਲਾਜ ਮੁਫਤ ਵਿੱਚ ਹੋ ਸਕੇਗਾ। ਦੱਸਦੇ ਚੱਲੀਏ ਕਿ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪਨਵਾਲ ਦੀ ਇੱਕ ਬਜ਼ੁਰਗ ਮਹਿਲਾ ਦੇ ਗੋਡਿਆਂ 'ਚ ਅਕਸਰ ਦਰਦ ਰਹਿੰਦਾ ਸੀ, ਜਿਸ ਨੂੰ ਗੋਡੇ ਬਦਲਾਉਣ ਦੀ ਲੋੜ ਸੀ ਅਤੇ ਪਰਿਵਾਰ ਦੀ ਆਰਥਿਕ ਤੰਗੀ ਦੇ ਚੱਲਦੇ ਇਹ ਬਜ਼ੁਰਗ ਔਰਤ ਆਪਣਾ ਇਲਾਜ ਨਹੀਂ ਕਰਵਾ ਪਾ ਰਹੀ ਸੀ। ਪਰ ਪਿਛਲੇ ਦਿਨੀਂ ਸਿਵਲ ਹਸਪਤਾਲ ਪਠਾਨਕੋਟ ਦੇ ਡਾਕਟਰਾਂ ਦੀ ਟੀਮ ਵੱਲੋਂ ਇਸ ਬਜ਼ੁਰਗ ਮਹਿਲਾ ਦਾ ਚੈੱਕਅਪ ਕੀਤਾ ਗਿਆ ਅਤੇ ਆਯੁਸ਼ਮਾਨ ਕਾਰਡ ਦੇ ਰਾਹੀਂ ਜ਼ਿਲ੍ਹਾ ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ ਪਹਿਲੀ ਵਾਰ ਡਾਕਟਰਾਂ ਦੀ ਟੀਮ ਵੱਲੋਂ ਗੋਡੇ ਬਦਲਣ ਦਾ ਸਫਲ ਆਪਰੇਸ਼ਨ ਕੀਤਾ ਗਿਆ। ਇਸ ਸਬੰਧੀ ਜਦ ਡਾਕਟਰਾਂ ਦੀ ਟੀਮ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਵਿਖੇ ਡਾਕਟਰਾਂ ਦੀ ਟੀਮ ਵੱਲੋਂ ਆਯੁਸ਼ਮਾਨ ਕਾਰਡ ਦੇ ਰਾਹੀਂ ਇੱਕ ਬਜ਼ੁਰਗ ਔਰਤ ਦੇ ਗੋਡੇ ਬਦਲਣ ਦਾ ਆਪਰੇਸ਼ਨ ਕੀਤਾ ਗਿਆ ਹੈ। ਜੇਕਰ ਇਹ ਆਪਰੇਸ਼ਨ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤਾ ਜਾਵੇ ਤਾਂ ਇਸ ਦਾ ਖਰਚ 1.5 ਤੋਂ 2 ਲੱਖ ਬੈਠਦਾ ਹੈ, ਪਰ ਸਿਵਲ ਹਸਪਤਾਲ ਦੇ ਡਾਕਟਰਾਂ ਦੀ ਟੀਮ ਵੱਲੋਂ ਆਯੁਸ਼ਮਾਨ ਕਾਰਡ ਦੇ ਰਾਹੀਂ ਪੂਰਾ ਇਲਾਜ ਮੁਫਤ ਕੀਤਾ ਗਿਆ ਹੈ ਅਤੇ ਮਰੀਜ਼ 4 ਦਿਨਾਂ ਦੇ ਵਿੱਚ ਹੀ ਚੱਲਣਾ ਸ਼ੁਰੂ ਹੋ ਗਿਆ ਹੈ। ਡਾਕਟਰਾਂ ਦੀ ਟੀਮ ਨੂੰ ਵਧਾਈ ਦਿੰਦੇ ਹੋਏ ਉਨ੍ਹਾਂ ਲੋਕਾਂ ਅੱਗੇ ਅਪੀਲ ਕੀਤੀ ਕਿ ਸਿਵਲ ਹਸਪਤਾਲ ਪਠਾਨਕੋਟ ਵਿਖੇ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਜੇਕਰ ਕਿਸੇ ਨੂੰ ਕੋਈ ਵੀ ਬਿਮਾਰੀ ਹੋਵੇ ਤਾਂ ਹਸਪਤਾਲ ਦੇ ਡਾਕਟਰਾਂ ਨੂੰ ਚੈੱਕ ਕਰਵਾ ਸਕਦਾ ਹੈ ਤਾਂ ਜੋ ਜਲਦ ਤੋਂ ਜਲਦ ਮਰੀਜ਼ ਦਾ ਇਲਾਜ ਸ਼ੁਰੂ ਹੋ ਸਕੇ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਰਮਜੀਤ।
ਕਿੱਥੋਂ ਦੇ ਰਹਿਣ ਵਾਲੇ?
ਭਗਵਾਲ।
ਭਗਵਾਨ ਸਰ।
ਭਗਵਾਲ।
ਭਗਵਾਨ।
ਤੇ ਕੀ ਸਮੱਸਿਆ ਸੀ ਤੁਹਾਨੂੰ ਇਹ ਜਿਹੜੀ ਨੀ ਰਿਪਲੇਸਮੈਂਟ ਜਦ ਕਰਵਾਈ ਹੁੰਦੀ?
ਗੋਡੇ ਨੂੰ ਦਰਦ ਬੜੀ ਸੀ।
ਜੀ, ਤੇ ਕਿੱਥੇ ਕਿੱਥੇ ਚੈੱਕ ਕਰਵਾਇਆ ਤੁਸੀਂ?
ਅਸੀਂ ਤੇ ਬੜੇ ਥਾਈਂ ਦੱਸਿਆ ਤੇ ਬੜੇ ਥਾਂ ਤੋਂ ਦਵਾਈ ਖਾਧੀ।
ਤੇ ਕੀ ਡਾਕਟਰ ਵੱਲੋਂ ਕੀ
ਆਪਰੇਸ਼ਨ ਕਰਵਾਉਣ ਤੋਂ ਕੋਈ ਫਰਕ ਪਿਆ? ਦਰਦ ਘਟੀ?
ਹਾਂਜੀ।
ਅੱਗੇ ਚੱਲ ਲੈਂਦੇ ਸੀਗੇ ਨਹੀਂ?
ਅੱਗੇ ਚੱਲਦੇ ਵੀ ਖੁਰਾਕ ਖਾ ਲੈਣੀ ਤੇ ਤੁਰ ਪੈਣਾ।
ਪ੍ਰਾਈਵੇਟ ਡਾਕਟਰਸ ਨੂੰ ਜਦੋਂ ਚੈੱਕ ਕਰਵਾਇਆ ਗਿਆ ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਪ੍ਰਾਈਵੇਟ ਵੀ ਅਸੀਂ ਦੱਸਿਆ ਸੀ ਤੇ ਉਹਨਾਂ ਦੀ ਫਿਰ ਬਾਅਦ ਚ, ਪਹਿਲੇ ਤੇ ਦਵਾਈ ਉਹ ਆਖਦੇ ਸੀ ਗੈਪ ਹੈ, ਐਕਸਰਾ ਕਰਾਉਂਦੇ ਸੀ ਤੇ ਦਵਾਈ ਦਿੰਦੇ ਸੀ ਤੇ ਨਹੀਂ ਫਰਕ, ਫਿਰ ਅਸੀਂ ਇਹਨਾਂ ਕੋਲ ਆਏ।
ਉਹਨਾਂ ਵੱਲੋਂ ਵੀ ਤੁਹਾਨੂੰ ਆਪਰੇਟ ਦੇ ਲਈ ਸਲਾਹ ਦਿੱਤੀ ਗਈ ਕਿ ਆਪਰੇਟ ਹੋਏਗਾ ਤਾਂ?
ਹਾਂਜੀ, ਉਹਨਾਂ ਆਖਿਆ ਸੀ।
ਤੇ ਕਿੰਨਾ ਖਰਚਾ ਦੱਸਿਆ ਗਿਆ ਇਹਨਾਂ ਨੂੰ?
ਖਰਚਾ ਪਤਾ ਨਹੀਂ, ਇਹੋ ਨਾਲ ਜਾਂਦੇ ਸੀ ਮੁੰਡੇ, ਇਹੋ ਜਾਂਦੇ।
ਇੱਥੇ ਜਿਹੜਾ ਹੁਣ ਆਪਰੇਟ ਹੋਇਆ, ਇੱਥੇ ਤੁਹਾਡਾ ਕੋਈ ਖਰਚਾ ਆਇਆ?
ਨਹੀਂ, ਸਾਡਾ ਕੋਈ ਖਰਚਾ ਨਹੀਂ ਹੋਇਆ।
ਤੇ ਕੀ ਕਹਿਣਾ ਚਾਹੋਗੇ ਡਾਕਟਰਾਂ ਦੀ ਟੀਮ ਵੱਲੋਂ ਜਿਹੜਾ ਤੁਹਾਡਾ ਆਪਰੇਟ ਕੀਤਾ ਗਿਆ?
ਧੰਨਵਾਦ ਹੀ ਕਰ ਸਕਦੇ ਹਾਂ ਹੁਣ।
ਮੇਰੇ ਮਦਰ ਨੇ ਜੀ, ਪਰਮਜੀਤ ਕੌਰ। ਮੇਰਾ ਨਾਮ ਅਮਰਿੰਦਰ ਸਿੰਘ।
ਹਾਂਜੀ, ਤੇ ਕੀ ਸਮੱਸਿਆ ਸੀ ਇਹਨਾਂ ਨੂੰ?
ਜ਼ਿਲ੍ਹਾ ਪਠਾਨਕੋਟ। ਇਹਨਾਂ ਦੇ ਜੀ ਗੋਡਿਆਂ 'ਚ ਪੇਨ, ਗੈਪ ਸੀ ਗੋਡਿਆਂ 'ਚ ਜੀ। ਉਹ ਬੜੀ ਦੇਰ ਦੀ ਪ੍ਰੋਬਲਮ ਸੀ ਜੀ। ਅਸੀਂ ਸਾਰੇ ਦੱਸਿਆ ਜੀ, ਪ੍ਰਾਈਵੇਟ ਵਾਲਿਆਂ ਨੂੰ ਵੀ ਦੱਸਿਆ। ਉਹ ਪਹਿਲੇ ਦਵਾਈ ਦਿੰਦਾ ਰਹੇ, ਜੇ ਆਪਰੇਟ ਵੱਲੋਂ ਕਿਹਾ ਫਿਰ ਉਹਨਾਂ ਨੇ ਜੀ, ਉਹ ਕਹਿੰਦੇ ਵੀ ਉਦੋਂ ਪੁੱਛਿਆ, ਉਹ ਕਹਿੰਦੇ ਜੀ ਇਹ 2 ਕੁ ਲੱਖ ਰੁਪਇਆ ਲੱਗੂਗਾ ਜੀ। 2 ਕੁ ਲੱਖ ਹੁਣ ਇੰਨਾ ਅਫੋਰਡ ਨਹੀਂ ਕਰ ਸਕਦੇ, ਗਰੀਬ ਬੰਦਾ ਕਿੱਥੋਂ ਕਰੂਗਾ ਜੀ? ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਡਾਕਟਰ ਸ਼ਰੀਨ ਧੀਮਾਨ ਨੂੰ ਕਹੋ ਜਾ ਕੇ। ਫਿਰ ਅਸੀਂ ਉਹਨਾਂ ਨੂੰ ਮਿਲੇ ਜੀ। ਫਿਰ ਉਹਨਾਂ ਨੇ ਪਹਿਲਾਂ ਦਵਾਈ ਦਿੱਤੀ ਦੋ ਚਾਰ ਵਾਰੀ। ਫਿਰ ਉਹਨਾਂ ਨੇ ਕਿਹਾ ਜੀ ਆਪਰੇਟ ਹੋਣਾ। ਫਿਰ ਅਸੀਂ ਕਿਹਾ ਜੀ ਅਸੀਂ ਅਫੋਰਡ ਨਹੀਂ ਕਰ ਸਕਦੇ ਜੀ ਇੰਨਾ ਜਿੰਨਾ ਖਰਚਾ। ਉਹ ਕਹਿੰਦੇ ਕਿ ਨਹੀਂ, ਤੁਸੀਂ ਆਓ ਇੱਥੇ, ਆਪਾਂ ਤੁਹਾਡਾ ਫ੍ਰੀ ਕਰਾਂਗੇ ਆਯੁਸ਼ਮਾਨ ਦਾ। ਉਹਨਾਂ ਨੇ ਜੋ ਕਰਾਇਆ ਸਾਰਾ ਕੁਝ ਫ੍ਰੀ ਕਰਾਇਆ ਜੀ। ਮੈਡੀਸਨ ਤੋਂ ਲੈ ਕੇ ਆਪਰੇਟ, ਹਰ ਇੱਕ ਚੀਜ਼ ਉਹਨਾਂ ਆਪਰੇਟ, ਸਾਰਾ ਕੁਝ ਉਹਨਾਂ ਫ੍ਰੀ ਕਰਾਇਆ ਜੀ, ਡਾਕਟਰ ਸ਼ਰੀਨ ਧੀਮਾਨ।
ਤੇ ਹੁਣ ਕੋਈ ਇਹਨਾਂ ਨੂੰ ਦਿੱਕਤ ਵਗੈਰਾ?
ਕੋਈ ਦਿੱਕਤ ਨਹੀਂ ਸਰ, ਚੱਲਣ ਦੇ ਆ, ਤੁਹਾਡੇ ਸਾਹਮਣੇ ਚੱਲੇ ਆ ਲੋਕ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸਰਕਾਰੀ ਹਸਪਤਾਲ 'ਚ ਅਜਿਹਾ ਜਿਹਾ ਇਲਾਜ ਜਿਹੜਾ ਉਪਲਬਧ ਹੈ?
ਹਾਂਜੀ, ਬਿਲਕੁਲ ਜੀ, ਇਹ ਤਾਂ ਪਹਿਲੀ ਵਾਰੀ ਹੋਇਆ ਜੀ ਇੱਥੇ। ਹੁਣ ਅਸੀਂ ਲੋਕਾਂ ਨੂੰ ਤਾਂ ਇਹੀ ਕਹਾਂਗੇ ਨਹੀਂ, ਹੁਣ ਤੁਹਾਡੀ ਜਦੋਂ ਬਾਈਟ ਜਾਣੀ ਆ, ਲੋਕਾਂ ਦੇ ਸਾਹਮਣੇ ਜਾਣੀ ਆ ਜੀ। ਹੁਣ ਤੁਹਾਡੀ ਜਦੋਂ ਪਹੁੰਚੀ ਲੋਕਾਂ ਤੱਕ, ਲੋਕਾਂ ਨੇ ਤੁਹਾਡੀ ਦੇਖ ਕੇ ਆਉਣਾ ਹੀ ਹੈ ਜੀ। ਖਬਰ ਜਦੋਂ ਤੁਸੀਂ ਚਲਾਈ ਜੀ, ਆਉਣਗੇ ਜੀ, ਵੱਧ ਤੋਂ ਵੱਧ ਆਓ ਜੀ। ਗਰੀਬ ਬੰਦੇ ਨੇ ਤਾਂ ਇੱਥੇ ਹੀ ਆਉਣਾ ਜੀ, ਸਰਕਾਰੀ ਹੋਰ ਕਿੱਥੇ ਜਾਣਾ, ਪ੍ਰਾਈਵੇਟ।
ठीक।
ਠੀਕ।
पेशेंट का नाम परमजीत कौर है और ये पेशेंट 10 साल से परेशान था। दूसरा, इसके नी में डिफॉर्मिटी भी डेवलप कर पा रही थी और जो डेली रूटीन एक्टिविटीज़ है, जो एक आम आदमी कर लेता है, पेशेंट से वो नहीं हो पा रही थी। पेशेंट ने काफ़ी प्राइवेट हॉस्पिटल्स में भी दिखाया, लेकिन खर्चा काफ़ी बताया गया इसको। और फिर पेशेंट हमारे पास आया, हमने पेशेंट की अच्छी काउंसलिंग की। मैं था, मेरे साथ मेरी टीम और mainly Doctor Raman, just like a brother to me, हमेशा मेरे साथ ही होते हैं, मेरे को सपोर्ट करते हैं। और हमने पेशेंट को समझाया कि आपका यहाँ पे टोटली फ्री ऑफ कॉस्ट होगा अंडर आयुष्मान स्कीम। देखो, हमारे पास आयुष्मान स्कीम भी है और फरिश्ते स्कीम भी है। एक भी ऑर्थोपेडिक सर्जरी है, वो एक सिंगल के वायर से लेकर knee replacement, hip replacement, any rod, any plate in any bone, it will be done free of cost under these both schemes जो गवर्नमेंट ने प्रोवाइड की है। और सुचारू ढंग से चलाने के लिए सिविल सर्जन मैडम हमारे अदिति सलारिया और डॉक्टर सुनील चंद बहुत ज़्यादा हमारा साथ देते हैं, हमें मोटिवेट करते हैं कि आप करो, हम आपके साथ हैं। और पेशेंट का हमने नी रिप्लेसमेंट किया एंड पेशेंट को हमने सेकेंड डे से ही वॉकिंग कर दिया था। पेशेंट अपना वॉशरूम वगैरह सब कुछ खुद से कर रहा है और आज उसकी थर्ड ड्रेसिंग होके और उसको आज हम डिस्चार्ज कर देंगे पेशेंट को।
कितना टाइम का प्रोसेस रहता है?
देखो, प्रोसेस तो टीम वर्क ही है, इसमें एनेस्थेटिस्ट भी होता है, तो क्यूमुलेटिव टाइम एक नी सर्जरी को around 1.5 hour to 2 hours तो लगते ही हैं। और जितनी जल्दी और आप नी रिप्लेसमेंट करते हो, उतने ही इन्फेक्शन के चांसेस कम होते
सर, ऑर्थोपेडिक की अदर सर्जरीज के लिए भी इम्प्लांट जो है वो अंदर अवेलेबिलिटी है?
हैं। एक एक इम्प्लांट अंदर अवेलेबल है इस टाइम, एक एक implant, even a single K wire is also available. आज हमने एक पेशेंट का पटेला ऑपरेट किया है, उसमें SS wire डलती है, एक छोटी सी चीज़ है, वो भी अवेलेबल है हमारे पास।
रिकवरी चांसेस और रिस्क कितने चांसेस रहते हैं?
देखिए, इस पेशेंट में क्या होता है कि आफ्टर नी रिहेबिलेशन सबसे ज़रूरी है। उसकी कितनी अच्छे से फिजियोथेरेपी हो रही है, वो घर जाके कितने अच्छे से एक्सरसाइज कर रहा है, उस पर डिपेंड करता है कि पेशेंट कितनी जल्दी वापस अपना नॉर्मल डेली एक्टिविटीज़ में आ जाएगा।
कितनी एज तक सर ये नी रिप्लेसमेंट पॉसिबल है?
कितनी एज तक है?
जी।
अरे, लास्ट मतलब कि अराउंड आप 75, 80 के करीब आप नी रिप्लेस करा सकते हैं, क्योंकि तब तक पेशेंट को कोई ज़्यादा कोमॉर्बिडिटीज़ डेवलप नहीं हुई पाती, जैसे बीपी, हाइपरटेंशन वगैरह है ना, शुगर वगैरह। तो ये सब चीज़ें देख कर ही पेशेंट को फिट करके ही उसका नी रिप्लेस किया जाता है।
तो आपको कैसा महसूस हो रहा, फर्स्ट टाइम आपने ये ट्रीट किया?
बहुत अच्छा लग रहा है, मोटिवेटेड लग रहे हैं, और भी आएँ और हम सबके नी रिप्लेस करेंगे जिन जिनको ज़रूरत है।